ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਬਹੁਤ-ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਵਾਲੀ ਕਲੈਕਸ਼ਨ ਸਾਰੀ ਰਾਮਟੈਕਸ ਦੀ ਆਊਗੀ ਜੀ। ਸਾਰੇ ਸੂਟ ਰਾਮਟੈਕਸ ਤੇ ਹੈ। ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ, ਗਰਮ ਆਉਣਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਪਲੇਨ ਬਾਟਮ ਆਊਗੀ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪਿਓਰ ਰਾਮਟੈਕਸ ਪਸ਼ਮੀਨਾ ਹੈ ਜੀ। ਕੱਪੜਾ ਇੰਨਾ ਜ਼ਿਆਦਾ ਵਧੀਆ ਜੀ, ਕੁਛ ਵੀ ਨਹੀਂ ਹੁੰਦਾ ਜੀ ਕੱਪੜੇ ਨੂੰ। ਬਹੁਤ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਗਰਮ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ। ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦਾ ਰੰਗ ਖਰਾਬ ਹੋਵੇ, ਨਾ ਇਹਦੇ 'ਚ ਕੋਈ ਸ਼ਰਿੰਕ ਹੋਵੇ, ਨਾ ਇਹਦੇ 'ਚ ਕੋਈ ਛਿੱਜੇ ਕੱਪੜਾ। ਇਹ ਬਿਲਕੁਲ ਐਸੇ ਤਰ੍ਹਾਂ ਹੀ ਰਹਿੰਦਾ, ਬਿਲਕੁਲ ਵੀ ਬੁਰ ਨਹੀਂ ਆਉਂਦਾ ਜੀ ਇਸ ਕੱਪੜੇ 'ਤੇ। ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ ਇਹਦੇ। ਬਹੁਤ ਸੋਹਣੇ ਡਾਰਕ ਲਾਈਟ ਸਾਰੇ ਤਰ੍ਹਾਂ ਦਾ ਚਾਰਟ ਤੁਹਾਨੂੰ ਮਿਲ ਜੂਗਾ ਜੀ। ਜਿਹੜਾ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅਤੇ ਬਹੁਤ ਹੀ ਜ਼ਿਆਦਾ ਅਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਸੂਟ ਆਉਣਗੇ ਜੀ। ਸ਼ਿਪਿੰਗ ਸਾਰਿਆਂ ਦੇ ਉੱਪਰ ਐਕਸਟਰਾ ਰਹੂਗੀ ਜੀ। ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਲਾਈਟ ਡਾਰਕ ਸਾਰੇ ਤਰ੍ਹਾਂ ਦਾ ਚਾਰਟ ਤੁਹਾਨੂੰ ਮਿਲ ਜੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਅਤੇ ਪਿਆਰੇ ਪਿਆਰੇ ਕਲਰ ਹੈ ਜੀ ਇਹਨਾਂ ਸੂਟਾਂ ਦੇ ਅਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਜੀ। ਬਹੁਤ ਹੀ ਪਿਆਰੇ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਜੀ ਇਹਨਾਂ ਦੀ ਅਤੇ ਬਹੁਤ ਹੀ ਪਿਆਰੇ ਜਿਹੇ ਕਲਰ ਹੈ। ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ, ਪੂਰੇ ਗਰਮ ਹੋਣਗੇ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਅਤੇ ਪਲੀਜ਼ ਇੱਕ ਕਮੈਂਟ ਵੀਡੀਓ ਦੇਖਦੇ ਦੇਖਦੇ ਜ਼ਰੂਰ ਕਰ ਦਿਆ ਕਰੋ ਵੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਰੰਗ ਹੈ ਜੀ ਇਹਨਾਂ ਦੇ। ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਸਟਾਕ ਹੈ। ਇਹ ਇੱਕ ਨਾਲ ਦੇ ਇੱਕ ਇੱਕ ਦੋ ਦੋ ਸੂਟ ਹੀ ਹੁੰਦੇ ਆ ਜੀ, ਇਹ ਜ਼ਿਆਦਾ ਸਟਾਕ ਨਹੀਂ ਹੁੰਦਾ, ਬਸ ਇੱਕ ਸੂਟ ਇੱਕ ਨਾਲ ਦੇ ਦੋ ਦੋ ਸੂਟ ਹੁੰਦੇ ਆ ਜੀ, ਕੋਈ ਸਿੰਗਲ ਰਹਿ ਜਾਂਦਾ, ਕੋਈ ਦੋ ਦੋ ਹੁੰਦੇ ਆ ਜੀ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਡਿਜ਼ਾਈਨਿੰਗ ਹੁੰਦੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਅਤੇ ਬਹੁਤ ਹੀ ਪਿਆਰਾ ਇਹਦਾ ਫੈਬਰਿਕ ਹੁੰਦਾ ਜੀ। ਇਹਦੇ 'ਤੇ ਬੁਰ ਵਗੈਰਾ ਕੁਛ ਵੀ ਨਹੀਂ ਆਉਂਦਾ ਜੀ। ਜੇ ਤੁਸੀਂ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਬਾਟਮ ਇਹਨਾਂ ਦੇ ਨਾਲ ਪਲੇਨ ਆਊਗੀ ਜੀ, ਸ਼ਰਟ ਪ੍ਰਿੰਟਡ ਆਊਗੀ। ਅਤੇ ਤੁਸੀਂ ਜੇ ਇਹਨਾਂ 'ਤੇ ਵਰਕ ਵਗੈਰਾ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਕੋਈ ਵੀ ਸੂਟ ਸਾਡੇ ਤੋਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੀ ਮਨਪਸੰਦ ਦਾ ਸੂਟ ਸਾਡੇ ਤੋਂ ਤੁਸੀਂ ਬਹੁਤ ਹੀ ਘੱਟ ਰੇਟ 'ਚ ਬਣਵਾ ਸਕਦੇ ਹੋ ਜੀ। Hand work, machine work, paint work, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਆਪਾਂ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ ਵੀਡੀਓ ਦੇ ਵਿੱਚ। ਸਾਰਿਆਂ ਦਾ ਰੇਟ ਸੇਮ ਹੀ ਆਊਗਾ ਜੀ, ਬਾਰਾਂ ਸੌ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ ਸਾਰਿਆਂ ਦੀ।
ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਕਿਸੇ ਨੇ ਸੈੱਟ ਵਾਈਜ਼ ਲੈਣੇ ਆ, ਵੀ ਪੂਰਾ ਇਹ ਸੂਟ ਪੂਰਾ ਲੈਣਾ, ਤਾਂ ਸੈੱਟ ਵਾਈਜ਼ ਵੀ ਮਿਲ ਜਾਣਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।